ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀਆਂ ਦੇ ਬਚਨ ਨੇ, ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਭਾਵ ਕਿ ਕੱਲ੍ਹ ਨਾ ਬਾਜ਼ਾਰ 'ਚ ਤੁਰੇ ਫਿਰਦੇ ਸੀ, ਗਏ ਸੀ ਕੰਮ ਤੇ, ਨਾਲ ਇੱਕ ਹੋਰ ਸਿੰਘ ਸੀ ਤੇ ਤੁਰੇ ਜਾਂਦੇ ਜਾਂਦੇ ਬਾਜ਼ਾਰ ਦੇ ਵਿੱਚ ਦੇਖਿਆ ਤਾਂ ਇੱਕ ਮਸਤ ਬੰਦਾ, ਪਾਗਲ ਮੂਰਖ ਕਹਿ ਦਈਏ ਜਿਹਨੂੰ, ਦੁਨਿਆਵੀ ਮੂਰਖ ਨੇ ਜਿਹੜੇ, ਉਹ ਦਿਮਾਗ ਪੱਖੋਂ ਮੂਰਖ ਨੇ, ਉਹ ਤੁਰਿਆ ਫਿਰਦਾ ਦੇਖਿਆ ਤਾਂ ਉਹ ਕਚਰਾ ਚੱਕ ਚੱਕ ਕੇ, ਸਾਰੇ ਕਾਗਜ਼ ਪੱਤਰ ਇਕੱਠੇ ਕਰ ਕਰਕੇ ਨਾ, ਰੈਪਰ ਟੌਫੀਆਂ ਦੇ, ਬਿਸਕੁਟਾਂ ਦੇ, ਉਹ ਜੇਬ ਵਿੱਚ ਪਾਈ ਜਾਂਦਾ ਸੀ ਤੇ ਬੜੇ ਗੰਦੇ ਮੰਦੇ ਜਿਹੇ ਕੱਪੜੇ ਪਾਏ ਹੋਏ ਸੀ। ਤੇ ਜੇ ਕੋਈ ਉਹਨੂੰ ਕਹਿੰਦਾ ਸੀ ਵੀ ਇਹ ਕਾਹਤੇ ਚੱਕੀ ਜਾਂਦਾ, ਸਿੱਟ ਦੇ, ਤਾਂ ਉਹ ਨਾ ਬਹੁਤ ਜ਼ੋਰ ਨਾਲ ਘੁੱਟ ਘੁੱਟ ਕੇ ਫੜੀ ਜਾਂਦਾ ਸੀ ਉਹਨਾਂ ਨੂੰ ਤੇ ਹੱਥੋਂ ਛੱਡਣ ਨੂੰ ਤਿਆਰ ਨਹੀਂ ਸੀਗਾ। ਉਹ ਸਮਝਦਾ ਸੀ ਵੀ ਇਹੋ ਕਰੰਸੀ ਆ, ਵੀ ਇਹ ਨੋਟ ਆ। ਪਰ ਜਿਹੜੇ ਅਸੀਂ ਉਹਦੇ ਨਾਲੋਂ ਥੋੜ੍ਹੇ ਜਿਹਾ ਉੱਪਰਲੇ ਦਰਜੇ ਦੇ ਆ ਨਾ, ਤੇ ਅਸੀਂ ਆਮ ਕਰਕੇ ਲੋਕ ਹੱਸਦੇ ਸੀਗੇ, ਭਈ ਲੈ ਦੇਖੋ ਇਹਦਾ ਦਿਮਾਗ ਹਿੱਲਿਆ ਆ, ਇਹ ਪਾਗਲ ਹੈ, ਭਈ ਇਹ ਆ ਜਿਹੜੀ ਕਾਗਜ਼ ਇਕੱਠੇ ਕਰੀ ਜਾਂਦਾ ਕਚਰਾ, ਤੇ ਇਹਨੂੰ ਇਹੋ ਕਰੰਸੀ ਸਮਝ ਕੇ ਚੱਕੀ ਜਾਂਦਾ। ਪਰ ਇਹ ਕਰੰਸੀ ਨਹੀਂ, ਇਹ ਕਚਰਾ ਆ। ਉਹ ਸਾਨੂੰ ਤਾਂ ਪਤਾ ਆ ਵੀ ਅਸੀਂ ਉਹਦੇ ਨਾਲੋਂ ਥੋੜ੍ਹੇ ਜਿਹਾ ਉੱਤੇ ਆ, ਅਸੀਂ ਜਾਗੇ ਹੋਏ ਆ ਥੋੜ੍ਹੇ ਜਿਹਾ ਉਹਦੇ ਨਾਲੋਂ, ਸਾਡੇ ਵਿੱਚ ਗਿਆਨ ਹੈਗਾ। ਪਰ ਉਹ ਪਾਗਲ ਸੀਗਾ, ਉਹਨੂੰ ਨਹੀਂ ਪਤਾ, ਉਹ ਉਹਨੂੰ ਕਰੰਸੀ ਸਮਝੀ ਜਾਂਦਾ ਵੀ ਇਹ ਮੇਰੇ ਨਾਲ ਨਿਭੂਗੀ, ਮੇਰੇ ਨਾਲ, ਮੈਂ ਇਹਨੂੰ ਕੁਛ ਇਹ ਤੋਂ ਲਾਹਾ ਲੈ ਲੂੰਗਾ। ਤੇ ਜਿਸ ਵੇਲੇ ਉਹਦੀ ਹਾਲਤ ਦੇਖੀ ਤੇ ਮੈਨੂੰ ਆਪਣੀ ਹਾਲਤ ਦੇ ਉੱਤੇ ਗੁਰੂ ਸਾਹਿਬ ਦਾ ਬਚਨ ਚੇਤੇ ਆਣ ਕੇ ਉਹਦੇ ਵਰਗੀ ਹਾਲਤ ਮੈਨੂੰ ਆਪਣੀ ਵੀ ਲੱਗੀ। ਜਿਸ ਵੇਲੇ ਮਹਾਰਾਜ ਦੇ ਬਚਨ ਚੇਤੇ ਆਏ ਨਾ ਕਿ ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਕਿ ਜਿਹੜੇ ਅਸੀਂ, ਉਹ ਤਾਂ ਦੁਨੀਆ ਦੇ ਕਾਗਜ਼ ਪੱਤਰ ਇਕੱਠੇ ਕਰਦਾ ਸੀ, ਦੁਨਿਆਵੀ ਤਲ ਤੇ ਪਾਗਲ ਸੀਗਾ ਨਾ ਦਿਮਾਗ ਪੱਖੋਂ, ਤੇ ਉਹ ਦੁਨੀਆ ਦੇ ਸੜਕ 'ਚ ਪਏ ਉਹ ਕਾਗਜ਼ ਪੱਤਰ ਇਕੱਠੇ ਕਰਕੇ ਕਹੀ ਜਾਂਦਾ, ਸੋਚੀ ਜਾਂਦਾ ਸੀ ਵੀ ਮੈਂ ਕਰੰਸੀ ਇਕੱਠੀ ਕਰਦਾ ਤੇ ਇਹ ਤੋਂ ਲਾਹਾ ਲਊਂਗਾ। ਪਰ ਅਸੀਂ ਵੀ ਆਪਣੇ ਆਪ ਤੇ ਸੋਚ ਕੇ ਦੇਖੀਏ, ਮੈਨੂੰ ਇਹ ਸੋਚ ਫੁਰੀ ਜਿਸ ਵੇਲੇ ਮਹਾਰਾਜ ਦੇ ਬਚਨ ਚੇਤੇ ਆਏ ਨਾ ਉਹਦੇ ਵੱਲਾਂ ਦੇਖ ਕੇ ਕਿ ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਵੀ ਜਿਹੜਾ ਅਸੀਂ ਆ, ਅਸੀਂ ਵੀ ਦੂਜੀ ਕੈਟਾਗਰੀ ਦੇ ਪਾਗਲ ਹਾਂ। ਉਹ ਪਹਿਲਾ ਕੈਟਾਗਰੀ ਦਾ ਪਾਗਲ ਸੀ, ਉਹ ਦੁਨਿਆਵੀ ਪੱਖ ਤੋਂ ਪਾਗਲ ਸੀਗਾ, ਜਿਹੜਾ ਕਚਰਾ ਇਕੱਠਾ ਕਰਕੇ ਜੇਬ 'ਚ ਪਾਈ ਜਾਂਦਾ ਸੀ ਤੇ ਉਹਨੂੰ ਕਰੰਸੀ ਸਮਝਦਾ ਸੀ। ਤੇ ਅਸੀਂ ਜਿਹੜੇ ਸਾਡੇ ਤੋਂ, ਅਸੀਂ ਜਾਗੇ ਹੋਏ ਕਰਕੇ ਸਾਨੂੰ ਪਤਾ ਵੀ ਉਹ ਪਾਗਲ ਵਾ ਤੇ ਕਰੰਸੀ ਚੱਲਣੀ ਨਹੀਂ ਜਿਹੜੀ ਉਹ ਚੱਕੀ ਜਾਂਦਾ, ਉਹ ਤਾਂ ਵੇਸਟ ਵਾ, ਉਹ ਤਾਂ ਕਚਰਾ ਆ। ਪਰ ਜਿਹੜੇ ਸਾਡੇ ਤੋਂ ਉੱਤੇ ਤੀਜੀ ਕੈਟਾਗਰੀ ਦੇ ਮਨੁੱਖ ਨੇ ਨਾ, ਜਿਹੜੇ ਜਾਗੇ ਹੋਏ ਨੇ, ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਜਾਂ ਗੁਰਮੁਖ ਪਿਆਰੇ ਜਿਹੜੇ ਉਸ ਰਾਹ ਤੇ ਚੱਲ ਕੇ ਜੀਵਨ ਦੀ ਸੋਝੀ ਆ ਗਈ ਜਿਨ੍ਹਾਂ ਨੂੰ, ਜਿਹੜੇ ਜਾਗ ਪਏ, ਉਹ ਤੀਜੀ ਕੈਟਾਗਰੀ ਦਿਆਂ ਦੇ ਨਜ਼ਰ ਦੇ ਵਿੱਚ ਅਸੀਂ ਵੀ ਪਾਗਲ ਹਾਂ, ਜਿੱਦਾਂ ਸਾਡੀ ਨਜ਼ਰ ਵਿੱਚ ਉਹ ਪਾਗਲ ਸੀ।
ਅਸੀਂ ਉਹਨੂੰ ਕਹਿੰਦੇ ਸੀ ਨਾ ਵੀ ਪਾਗਲ ਆ ਤੇਰਾ ਇਹ ਜਿਹੜਾ ਤੂੰ ਧਨ ਇਕੱਠਾ ਕਰਦਾ ਆ, ਕਾਗਜ਼ ਪੱਤਰ ਇਹ ਚੱਲਣੇ ਨਹੀਂ, ਇਹ ਕਚਰਾ ਆ। ਤੇ ਜਿਸ ਵੇਲੇ ਅਸੀਂ ਧਨ ਇਕੱਠਾ ਕਰਨ ਲੱਗੇ ਹਾਂ ਨਾ, ਦੇਖੋ ਨੱਠੇ ਹੀ ਫਿਰਦੇ 24 ਘੰਟੇ। ਅਸੀਂ ਵੀ ਤਾਂ ਉਸੇ ਪਾਗਲ ਦੀ ਕੈਟਾਗਰੀ 'ਚੋਂ ਆ। ਸੋਚ ਕੇ ਦੇਖਿਓ, ਜੇ ਉਹ ਪਾਗਲ ਹੈ ਨਾ ਜਿਹੜਾ ਸਾਨੂੰ ਪਾਗਲ ਦੀਂਹਦਾ, ਤੇ ਭਾਈ ਅਸੀਂ ਵੀ ਪਾਗਲ ਹਾਂ, ਕਿਉਂਕਿ ਗੁਰੂ ਨੂੰ ਅਸੀਂ ਪਾਗਲ ਦੀਂਹਦੇ ਹਾਂ। ਕਿਉਂ? ਕਿਉਂਕਿ ਉਹ ਵੀ ਕਾਗਜ਼ ਪੱਤਰ ਇਕੱਠੇ ਕਰਦਾ ਸੀ, ਕਿਸੇ ਪਾਸੇ ਚੱਲਣੇ ਨਹੀਂ ਸੀਗੇ, ਰੋਡ ਤੋਂ ਚੱਕ ਚੱਕ ਜੇਬ 'ਚ ਪਾਈ ਜਾਂਦਾ ਸੀ। ਤੇ ਅਸੀਂ ਵੀ ਆ ਜਿਹੜੇ ਦੁਨੀਆ ਦੇ ਧਨ ਪਦਾਰਥ ਇਕੱਠੇ ਕਰੀ ਜਾਂਦੇ ਨਾ, ਹੈ ਅਸੀਂ ਵੀ ਪਾਗਲ ਹੀ ਹਾਂ। ਪਰ ਸਾਨੂੰ ਨਹੀਂ ਪਤਾ ਲੱਗਦਾ, ਜਿਵੇਂ ਉਹਨੂੰ ਨਹੀਂ ਪਤਾ ਲੱਗਦਾ, ਸਾਨੂੰ ਨਹੀਂ ਪਤਾ ਲੱਗ ਰਿਹਾ। ਪਰ ਜਿੱਦਾਂ ਸਾਨੂੰ ਪਤਾ ਲੱਗ ਗਿਆ ਅਸੀਂ ਉਹ ਤੋਂ ਉੱਤੇ ਆ, ਇੱਦਾਂ ਸਾਤੋਂ ਉੱਤੇ ਨੇ ਨਾ ਜਿਹੜੇ ਜਾਗੇ ਹੋਏ ਨੇ, ਉਹ ਸਾਨੂੰ ਦੱਸਦੇ ਨੇ ਕਿ ਭਾਈ ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਆਪਣੇ ਮਨ ਦੇ ਪਿੱਛੇ ਚੱਲਣ ਵਾਲੇ ਜਿਹੜੇ ਨੇ ਮੂਰਖ ਨੇ, ਤੇ ਉਹ ਕੱਚਾ ਧਨ ਸੰਚੀ ਜਾਂਦੇ ਨੇ, ਕੱਚਾ ਧਨ ਇਕੱਠਾ ਕਰੀ ਜਾਂਦੇ ਨੇ। ਜਿਵੇਂ ਉਹ ਕਚਰਾ ਇਕੱਠਾ ਕਰੀ ਜਾਂਦਾ ਸੀ, ਜੇਬਾਂ 'ਚ ਪਾਈ ਜਾਂਦਾ ਸੀ, ਨਾਲ ਨਹੀਂ ਉਹ ਚੱਲਣਾ ਨਹੀਂ ਸੀ। ਤੇ ਮਹਾਰਾਜ ਕਹਿੰਦੇ ਵੀ ਭਾਈ ਇਹ ਚੱਲਣਾ ਜਿਹੜਾ ਤੂੰ ਇਕੱਠਾ ਕੀਤਾ ਨਾ, ਚੱਲਣਾ ਉਹ ਵੀ ਨਹੀਂ। ਵਿਖਿਆ ਕੇ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਹੁਣ ਜਿਵੇਂ ਉਹਦੇ ਉਹ ਕਾਗਜ਼ ਪੱਤਰ ਇਕੱਠੇ ਕੀਤੇ ਉਹ ਨਹੀਂ ਚੱਲਣੇ, ਤੇ ਸਾਡੇ ਵੀ, ਅਸੀਂ ਵੀ ਜਿੱਲੇ ਜਾਣਾ ਨਾ, ਤੇ ਸਾਡੇ ਨਾਲ ਇੱਥੋਂ ਕੁਝ ਨਹੀਂ ਜਾਣਾ, ਇਹ ਵੀ ਇੱਥੇ ਹੀ ਰਹਿ ਜਾਣਾ ਸਭ ਕੁਝ। ਹੈ ਅਸੀਂ ਵੀ ਪਾਗਲ ਹੀ ਹਾਂ, ਪਰ ਅਸੀਂ ਦੂਜੀ ਕੈਟਾਗਰੀ ਦੇ ਪਾਗਲ ਹਾਂ। ਨਾ ਉਸ ਪਾਗਲ ਨੂੰ ਪਤਾ ਲੱਗਦਾ ਹੈ ਜਿਹੜੀ ਸਾਡੀ ਨਜ਼ਰ ਵਿੱਚ ਪਾਗਲ ਹੈ ਵੀ ਉਹ ਪਾਗਲ ਹੈ, ਉਹਨੂੰ ਨਹੀਂ ਪਤਾ। ਇਸੇ ਤਰ੍ਹਾਂ ਮਹਾਰਾਜ ਦੀ ਨਜ਼ਰ 'ਚ ਅਸੀਂ ਪਾਗਲ ਹਾਂ ਤੇ ਪਤਾ ਸਾਨੂੰ ਵੀ ਨਹੀਂ ਵੀ ਅਸੀਂ ਵੀ ਪਾਗਲ ਹਾਂ। ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਨਾ ਹੀ ਉਹਦੇ ਤੋਂ ਕੋਈ ਸੁੱਖ ਪ੍ਰਾਪਤ ਹੋ ਸਕਦਾ, ਕਿਉਂਕਿ ਜਿੰਨਾ ਚਿਰ ਜ਼ਿੰਦਗੀ 'ਚ ਮਾਇਆ ਕੋਲ ਵੀ ਰਹਿੰਦੀ ਆ ਨਾ, ਉਹ ਦੁੱਖ ਹੀ ਦਿੰਦੀ ਆ। ਤਾਂ ਜਿਸ ਵੇਲੇ ਮਨੁੱਖ ਜਾਂਦਾ ਤੇ ਉਹ ਨਾਲ ਉਹ ਚੱਲਦੀ ਨਹੀਂ, ਉਹ ਨਾਲ ਨਹੀਂ ਜਾਂਦੀ, ਕਿਸੇ ਕੰਮ ਨਹੀਂ ਆਉਂਦੀ। ਸੋ ਇਸ ਕਰਕੇ ਅਸੀਂ ਵੀ ਪਾਗਲ ਉਹ ਸੀਗਾ ਤੇ ਨਾਲ ਪਾਗਲ ਅਸੀਂ ਵੀ ਪਾਗਲ ਹੀ ਹਾਂ। ਉਹ ਕੱਲ੍ਹ ਫਿਰ ਮੇਰੇ ਨਾਲ ਦਾ ਕਹਿੰਦਾ ਜੀ, ਮਾਇਆ ਬਿਨਾਂ ਗੁਜ਼ਾਰਾ ਨਹੀਂ। ਇਹ ਸਾਡੀ ਵੀ ਮਨ ਦੀ ਬਿਰਤੀ ਹੈਗੀ, ਮਾਇਆ ਬਿਨਾਂ ਗੁਜ਼ਾਰਾ ਨਹੀਂ। ਇਹ ਤਾਂ ਮੈਂ ਵੀ ਕਹਿੰਦਾ ਗੁਜ਼ਾਰਾ ਨਹੀਂ। ਇਹ ਤਾਂ ਮਹਾਰਾਜ ਨੇ ਵੀ ਕਿਹਾ ਕਿ ਦੌਲਤ ਗੁਜਰਾਨ, ਔਰਤ ਈਮਾਨ, ਪੁੱਤਰ ਨਿਸ਼ਾਨ। ਤੇ ਜਿਹੜਾ ਫਕੀਰ ਆ, ਨਾ ਹਿੰਦੂ ਨਾ ਮੁਸਲਮਾਨ, ਫਕੀਰ ਦੀ ਕੋਈ ਜਾਤ ਨਹੀਂ ਹੁੰਦੀ। ਪਰ ਦੌਲਤ, ਉਹ ਕਹਿੰਦਾ, ਮੇਰੇ ਨਾਲ ਦਾ ਕਹਿੰਦਾ, ਗੁਜ਼ਾਰਾ ਤਾਂ ਦੌਲਤ ਬਿਨਾਂ, ਮਾਇਆ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਮਾਇਆ ਤਾਂ ਇਕੱਠੀ ਕਰਨੀ ਪਊਗੀ। ਤੇ ਫਿਰ ਮੈਂ ਕਿਹਾ, ਗੁਰਮੁਖਾ, ਮਾਇਆ ਗੁਜ਼ਾਰਾ ਕਰਨ ਵਾਸਤੇ ਤਾਂ ਗੁਰੂ ਸਾਹਿਬ ਵੀ ਨਹੀਂ ਰੋਕਦੇ। ਉਹ ਕਹਿੰਦੇ ਆ ਕਿ ਮਾਨ ਮਾਂਗੂ ਤਾਨ ਮਾਂਗੂ ਧਨ ਲਖਮੀ ਸੁਤ ਦੇਹ। ਮੈਂ ਵੀ ਸਭ ਕੁਝ ਮੰਗਦਾ, ਦੇ ਮੈਨੂੰ, ਮੇਰੀ ਦੇਹ ਵੀ ਤੰਦਰੁਸਤ ਹੋਵੇ, ਵੀ ਮੈਂ ਤੇਰੇ ਕੋਲੋਂ ਮੰਗਦਾ ਸਭ ਕੁਝ। ਪਰ ਇੱਕ ਅਸੀਂ ਕਹਿ ਤਾਂ ਦਿੰਦੇ ਵੀ ਗੁਜ਼ਾਰਾ ਨਹੀਂ ਹੁੰਦਾ। ਗੁਰਮੁਖੋ, ਅਸੀਂ ਗੁਜ਼ਾਰੇ ਦਾ ਪੱਜ ਪਾ ਕੇ ਨਾ ਲਗਜ਼ਰੀ ਜੀਵਨ ਇਕੱਠਾ ਕਰਨ ਲੱਗੇ ਹੋਏ ਹਾਂ।
ਗੁਜ਼ਾਰਾ ਤਾਂ ਹਰੇਕ ਦਾ ਹੀ ਹੋਈ ਜਾਂਦਾ। ਜੇ ਸਿਰਫ ਗੱਲ ਇਹ ਗੁਜ਼ਾਰੇ ਦੀ ਗੱਲ ਹੋਵੇ ਤਾਂ ਫਿਰ ਇੰਨੀਆਂ ਠੱਗੀਆਂ ਠੋਰੀਆਂ ਆ, ਇੰਨਾ ਸਾਰਾ ਭੱਜ ਨੱਸ ਤੇ ਸਰੀਰ ਦਾ ਸੱਤਿਆਨਾਸ਼ ਤੇ ਅੰਮ੍ਰਿਤ ਵੇਲਾ ਵੀ ਸਾਂਭਣ ਦਾ ਟਾਈਮ ਨਾ ਮਿਲੇ, ਗੁਰਦੁਆਰੇ ਜਾਣ ਦਾ ਟਾਈਮ ਨਾ ਮਿਲੇ, ਨਿਤਨੇਮ ਕਰਨ ਦਾ ਟਾਈਮ ਨਾ ਮਿਲੇ, ਈਵਨ ਗੁਰੂ ਗੁਰੂ ਕਹਿਣ ਦਾ ਟਾਈਮ ਨਾ ਮਿਲੇ, ਤਾਂ ਫਿਰ ਵੀ ਅਸੀਂ ਕਹੀਏ ਵੀ ਅਸੀਂ ਸਿਰਫ ਗੁਜ਼ਾਰੇ ਵਾਸਤੇ ਹੀ ਨੱਠੇ ਫਿਰਦੇ ਹਾਂ, ਝੂਠ ਆ। ਕਿਉਂ? ਕਿਉਂਕਿ ਅਸੀਂ ਪਾਗਲ ਹਾਂ, ਅਸੀਂ ਪਾਗਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।